ਲੋਕ ਆਪਣੇ ਨਿਆਣਿਆਂ ਤੋਂ ਬਹੁਤ ਤੰਗ ਨੇ, ਪੜ੍ਹਦਾ ਨਹੀਂ ਕੀ ਕਰੀਏ, ਪੜ੍ਹਦਾ ਨਹੀਂ ਕੀ ਕਰੀਏ, ਪੜ੍ਹਦਾ ਨਹੀਂ ਕੀ ਕਰੀਏ। ਜਾਂ ਤੇ ਭਾਈ ਇਹਨੂੰ ਬੰਦਾ ਬਣਾ ਲੈ। ਤਰੀਕਾ ਇੱਕ ਹੈ, ਦੋ ਤਰੀਕੇ ਹੈ। ਪਹਿਲਾ ਤਰੀਕਾ ਇਹ ਹੈ ਵੀ ਜਾਂ ਤੇ ਇਹਨੂੰ ਪੜ੍ਹਾ, ਵੇਖ ਪਿਆਰ ਨਾਲ ਸਮਝਦਾ ਹੈ, ਕਿਵੇਂ ਸਮਝਦਾ ਹੈ ਨਿਆਣੇ ਨੂੰ, ਜਾਂ ਤੇ ਆਪ ਪੜ੍ਹਾ। ਜੇ ਨਹੀਂ ਪੜ੍ਹਦਾ ਫਿਰ ਬੋਰਡਿੰਗ ਸਕੂਲ ਵਿੱਚ ਭੇਜ ਦੇ, ਮਨਸੂਰੀ ਵਾਲੇ ਚ ਦਾਖਲਾ ਦਵਾਇਆ, ਕਿਤੇ ਦੇਹਰਾਦੂਨ ਭੇਜ ਦੇ, ਵਿੱਚ ਹੀ ਹੋਸਟਲ ਹੋਵੇ, ਉੱਥੇ ਕਿਤੇ ਛੱਡਿਆ, ਆਪੇ ਪੜ੍ਹਾ ਦੇਣਗੇ ਮਾਸਟਰ, ਫੀਸਾਂ ਡਬਲ ਲੱਗਣਗੀਆਂ, ਨਿਆਣਾ ਛੱਡਿਆ ਆਪੇ ਪੜ੍ਹਾ ਦੇਣਗੇ। ਦੋ ਹੀ ਤਰੀਕੇ ਹੈ, ਗਿਆਨ ਮਾਰਗ ਤੇ ਪ੍ਰੇਮ ਮਾਰਗ। ਮਨ ਨੂੰ ਜਾਂ ਤੇ ਆਪ ਸਮਝਾ ਲੈ, ਗਿਆਨ ਦੇ ਤੀਰ ਮਾਰ ਮਾਰ ਕੇ, ਓਏ ਮਨਾ ਆਹ ਨਸ਼ਾ ਤੇਰੇ ਲਈ ਚੰਗਾ ਨਹੀਂ, ਐ ਸਮਝਾ ਲੈ। ਓਏ ਮਨਾ ਸ਼ਰਾਬ ਨਹੀਂ ਚੰਗੀ, ਮੇਰਿਆ ਮਨਾ ਬੱਚੇ ਰੁਲ ਜਾਣਗੇ, ਮੇਰਿਆ ਮਨਾ ਦੋ ਜਣਿਆਂ ਦਾ ਵਿਆਹ ਹੋਇਆ, ਰਿਸ਼ਤਾ ਹੋਇਆ, ਆ ਤੀਜੀ ਕਿੱਥੋਂ ਆਉਣ ਲੱਗ ਗਈ, ਕਿੱਧਰ ਨੂੰ ਤੁਰਿਆ ਜਾਂਦਾ ਹੈ, ਭਟਕਣ ਲੱਗਿਆ, ਡੋਲਣ ਲੱਗਿਆ, ਇਹਦੇ ਰਿਜ਼ਲਟ ਵੇਖ ਕੈਸੇ ਨਿਕਲਣਗੇ। ਜਾਂ ਤੇ ਗਿਆਨ ਦੇ ਮਾਰ ਮਾਰ ਤੀਰ ਮਨ ਨੂੰ ਸਿੱਧਾ ਕਰ ਲੈ, ਇਹਦੇ ਚਿੱਬ ਕੱਢ। ਚਿੱਬ ਕਾਹਦੇ ਨਾਲ ਕੱਢਣੇ ਨੇ? ਗਿਆਨ ਦਾ ਹਥੌੜਾ ਮਾਰ ਕੇ, ਗਿਆਨ ਨਾਲ ਚਿੱਬ ਕੱਢ ਮਨ ਦੇ। ਜੇ ਇਹਨੂੰ ਗਿਆਨ ਮਾਰਗ ਕਹਿੰਦੇ, ਆਪੇ ਗਿਆਨ ਲੈ ਕੇ ਆਪਣੇ ਮਨ ਨੂੰ ਸਮਝਾਉਣਾ, ਇਹ ਗਿਆਨ ਮਾਰਗ ਹੈ। ਨਿਆਣੇ ਨੂੰ ਘਰੇ ਰੱਖ ਕੇ ਸਮਝਾ, ਇਹ ਇੱਕ ਤਰੀਕਾ ਹੈ। ਇੱਕ ਹੁੰਦਾ ਜੀ ਪ੍ਰੇਮ ਮਾਰਗ। ਦੋ ਮਾਰਗ ਨੇ, ਗਿਆਨ ਮਾਰਗ ਤੇ ਪ੍ਰੇਮਾ ਭਗਤੀ। ਪ੍ਰੇਮਾ ਭਗਤੀ ਕੀ ਹੈ? ਪ੍ਰੇਮਾ ਭਗਤੀ ਇਹ ਹੈ ਤੇ ਤੇਰੇ ਲੋਟ ਨਹੀਂ ਆਉਂਦਾ, ਫਿਰ ਐਂ ਕਰ ਦੇ ਦੇ, ਦੇਹਰਾਦੂਨ ਵਾਲੇ ਮਾਸਟਰਾਂ ਨੂੰ ਫੜਾਇਆ, ਆਪੇ ਪੜ੍ਹਾ ਦੇਣਗੇ। ਫਿਰ ਦੇ ਦੇ ਇਹਨੂੰ, ਜੇ ਤੇਰੇ ਕੰਮ ਤੇਰੇ ਤੋਂ ਨਹੀਂ ਸਿੱਖਦਾ, ਉੱਥੇ ਆਪੇ ਸਿਖਾ ਦੇਣਗੇ। ਸਮਝਦਾ ਹੈ? ਤੇਰੇ ਕਾਬੂ ਨਹੀਂ ਆਉਂਦਾ, ਉੱਥੇ ਛੱਡਿਆ। ਫਿਰ ਕਹਿੰਦੇ ਪ੍ਰੇਮ ਦਾ ਮਾਰਗ ਹੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਫਿਰ ਪ੍ਰੇਮ ਇੰਨਾ ਕਰ ਗੁਰੂ ਸਾਹਿਬ ਨੂੰ, ਪ੍ਰੇਮ ਦੇ ਮਾਰਗ ਤੇ ਚੱਲ ਪਏ। ਪ੍ਰੇਮਾ ਭਗਤੀ ਗਿਆਨ ਮਾਰਗ ਔਖਾ ਮਾਰਗ ਹੈ, ਪ੍ਰੇਮ ਮਾਰਗ ਸੌਖਾ ਮਾਰਗ ਹੈ। ਤੁਹਾਡੇ ਚੋਂ ਬੜੇ ਬੰਦੇ ਉਦਾਂ ਸ਼ਰਾਬ ਨਹੀਂ ਛੱਡ ਸਕਦੇ, ਪਰ ਜੇ ਕਲਗੀ ਵਾਲੇ ਪਾਤਸ਼ਾਹ ਦਾ ਇਤਿਹਾਸ ਹੀ ਸੁਣੀ ਜਾਣ, ਸੁਣੀ ਜਾਣ, ਸੁਣੀ ਜਾਣ, ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪੈ ਜੇ, ਫਿਰ ਛੱਡ ਦਿੰਦੇ ਨੇ। ਉਦਾਂ ਦਾੜ੍ਹੀ ਨਹੀਂ ਰੱਖ ਸਕਦੇ, ਨਹੀਂ ਰੱਖੀ ਜਾ ਰਹੀ, ਨਹੀਂ ਪੱਗ ਬੰਨ੍ਹਦਾ, ਮਨ ਨਹੀਂ ਕਰਦਾ, ਪਰ ਜੇ ਗੁਰੂ ਗੋਬਿੰਦ ਸਿੰਘ ਬਾਰੇ ਸੁਣਨ ਲੱਗ ਜਾਣ, ਹਿਸਟਰੀ ਸੁਣੀ ਜਾਣ, ਮਹਾਰਾਜ ਦਾ ਬਚਨ ਸੁਣਦੇ ਰਹਿਣ, ਸੁਣਦੇ ਰਹਿਣ, ਸੁਣਦੇ ਰਹਿਣ, ਉਹਨਾਂ ਨਾਲ ਪਿਆਰ ਪੈ ਜੇ, ਫਿਰ ਸੈਕਰੀਫਾਈਸ ਕਰ ਜਾਂਦਾ।
ਵੈਸੇ ਨਹੀਂ ਸੀ ਕਰਦਾ, ਪਰ ਪਿਆਰ ਚ ਕਰ ਗਿਆ। ਮਨ ਭੇਟ ਹੀ ਕਰ ਦਿੰਨੇ ਆਪਾਂ, ਮਨ ਵੇਚਦੇ। ਜਾਂ ਤੇ ਆਪਣੇ ਮਨ ਨੂੰ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਜਾਂ ਤੇ ਤਰੀਕਾ ਮਨ ਨੂੰ ਆਪੇ ਠੀਕ ਕਰੋ, ਗਿਆਨ ਮਾਰਗ ਤੇ ਤੁਰੋ। ਪਰ ਗਿਆਨ ਮਾਰਗ ਤੇ ਤੁਰਨਾ ਇੰਨਾ ਸੌਖਾ ਨਹੀਂ, ਪ੍ਰੇਮ ਮਾਰਗ ਤੇ ਬੰਦਾ ਛੇਤੀ ਬਦਲਦਾ ਹੈ। ਗਿਆਨ ਦੇ ਨਾਲ ਇੰਨਾ ਸੌਖਾ ਨਹੀਂ ਬਦਲਦਾ। ਈਗੋ ਵੀ ਗਿਆਨ ਮਾਰਗ ਦਾ ਇੱਕ ਖਤਰਾ ਹੈ, ਹੰਕਾਰ ਆਉਣ ਦਾ ਡਰ ਰਹਿੰਦਾ, ਹੰਕਾਰ ਆ ਜਾਂਦਾ, ਮੇਰੇ ਵਰਗਾ ਕਿਹੜਾ, ਮੇਰੇ ਵਰਗਾ ਗਿਆਨੀ ਕੋਈ ਨਹੀਂ, ਬਾਕੀ ਦੁਨੀਆ ਕਮਲੀ ਤੁਰੀ ਫਿਰਦੀ ਹੈ। ਪਰ ਪ੍ਰੇਮ ਦਾ ਮਾਰਗ ਜਿਹੜਾ ਇਹ ਸੌਖਾ ਤੇ ਸਰਲ ਮਾਰਗ ਹੈ। ਪ੍ਰੇਮਾ ਭਗਤੀ ਵਿੱਚ ਆਪਣੇ ਆਪ ਨੂੰ ਲਾਓ, ਗੁਰੂ ਸਾਹਿਬ ਨਾਲ ਪ੍ਰੇਮ ਕਰਨ ਲੱਗੋ। ਤੇ ਪ੍ਰੇਮ ਪੈਂਦਾ ਕਿਵੇਂ ਆ? ਹੁਣ ਅਗਲਾ ਸਵਾਲ ਵੀ ਗੁਰੂ ਸਾਹਿਬ ਨਾਲ ਪ੍ਰੇਮ ਕਰੀਏ ਕਿਵੇਂ ਪੈਂਦਾ? ਮੈਂ ਤੁਹਾਨੂੰ ਕੱਲ ਵੀ ਅਰਜ਼ ਕੀਤੀ ਸੀ, ਜਿੱਥੇ ਟਾਈਮ ਦਿਓਗੇ ਉੱਥੇ ਪ੍ਰੇਮ ਪਏਗਾ। ਜਿਹੜੇ ਰਿਸ਼ਤੇ ਨੂੰ ਟਾਈਮ ਜ਼ਿਆਦਾ ਦੇਣਾ ਹੈ ਉੱਥੇ ਪ੍ਰੇਮ ਹੈਗਾ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਤੁਸੀਂ ਆਪਣੀ ਮਾਂ ਨੂੰ ਟਾਈਮ ਦਿੰਦੇ ਸੀ, ਮਾਂ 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 ਮਾਂ, ਉਹਦੇ ਨਾਲ ਜ਼ਿਆਦਾ ਗੱਲਾਂ ਕਰਦੇ ਸੀ ਤੇ ਮਾਂ ਨਾਲ ਪਿਆਰ ਜ਼ਿਆਦਾ ਸੀ। ਫਿਰ ਵਿਆਹ ਹੋ ਗਿਆ, ਘਰ ਵਾਲੀ ਆ ਗਈ, ਹੁਣ ਉਹਦੇ ਨਾਲ ਟਾਈਮ ਜ਼ਿਆਦਾ ਸਪੈਂਡ ਹੋਣ ਲੱਗ ਗਿਆ, ਹੁਣ ਉਹਦੇ ਨਾਲ ਜ਼ਿਆਦਾ ਅਟੈਚਮੈਂਟ ਹੋ ਗਈ। ਜਿਹੜੇ ਦੋਸਤ ਨੂੰ ਜ਼ਿਆਦਾ ਟਾਈਮ ਦਿੰਦੇ ਹੋ, ਪ੍ਰੇਮ ਉਹਦੇ ਨਾਲ ਜ਼ਿਆਦਾ ਹੈ। ਜ਼ਿਆਦਾ ਕਿਹਦੇ ਨਾਲ ਰਹਿੰਦੇ ਹੋ, ਉਹਦੇ ਨਾਲ ਪ੍ਰੇਮ ਜ਼ਿਆਦਾ ਹੈ। ਤੇ ਜੇ ਪ੍ਰੇਮ ਮਾਰਗ ਵਿੱਚ ਪੈਣਾ, ਪਹਿਲਾਂ ਤੇ ਤੈਨੂੰ ਤੇਰਾ ਵਕਤ ਦੇਣਾ ਪਏਗਾ, ਸਮਾਂ ਦੇਣਾ ਪਏਗਾ, ਟਾਈਮ ਦੇਣਾ ਪਏਗਾ। ਜਿੱਥੇ ਪ੍ਰੇਮ ਹੈ ਉੱਥੇ ਸਮਾਂ ਦੇਣਾ ਪਏਗਾ। ਜਿੱਥੇ ਪ੍ਰੇਮ ਹੁੰਦਾ ਉੱਥੇ ਬੰਦਾ ਟਾਈਮ ਦਿੰਦਾ ਹੈ। ਜਾਂ ਫਿਰ ਟਾਈਮ ਦੇਣਾ ਸ਼ੁਰੂ ਕਰ ਦੇ, ਤੇਰਾ ਪ੍ਰੇਮ ਆਪੇ ਪੈ ਜਾਏਗਾ। ਟਾਈਮ ਦੇ, ਸਮਾਂ ਦੇ। ਜਿਵੇਂ ਜਿਵੇਂ ਅਸੀਂ ਸਮਾਂ ਦਿਆਂਗੇ, ਭਗਤ ਰਵਿਦਾਸ ਮਹਾਰਾਜ ਕਹਿੰਦੇ, ਜੋਗੀ ਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ। ਕਹਿੰਦੇ ਤੇਰੇ ਗੁਣ ਬੜੇ ਐ, ਜੋਗੀਆਂ ਨੇ ਜ਼ੋਰ ਲਾ ਲਿਆ, ਬੜਾ ਕੁਝ ਕੀਤਾ, ਪਾਇਆ ਨਹੀਂ ਗਿਆ, ਪਰ ਪ੍ਰੇਮ ਭਗਤ ਕੈ ਕਾਰਨ ਹੈ, ਕਹਿ ਰਵਿਦਾਸ ਚਮਾਰ। ਕਹਿੰਦੇ ਕੀ ਕਾਰਨ ਬਣਿਆ ਜੀ, ਰਵਿਦਾਸ ਜੀ ਕਿਵੇਂ ਪਾ ਲਿਆ? ਕਹਿੰਦੇ ਪ੍ਰੇਮ ਕੀਤਾ ਮੈਂ। ਮੈਂ ਕੋਈ ਰਾਜਾ ਨਹੀਂ ਸਾਂ, ਮੈਂ ਕੋਈ ਵੱਡੇ ਘਰ ਦਾ ਨਹੀਂ ਸਾਂ, ਮੈਨੂੰ ਤੇ ਲੋਕ ਛੋਟਾ ਕਹਿੰਦੇ ਸੀ, ਨੀਚ ਕਹਿੰਦੇ ਸੀ, ਪਰ ਮੈਂ ਇੱਕ ਚੀਜ਼ ਸਿੱਖ ਲਈ, ਪ੍ਰੇਮ ਕਰਨਾ, ਇਨਸਾਨੀਅਤ ਨਾਲ ਪ੍ਰੇਮ ਕਰਨਾ ਸਿੱਖਿਆ। ਉਹ ਪ੍ਰੇਮਾ ਭਗਤੀ ਵਿੱਚ ਪ੍ਰਵਿਰਤ ਹੋਏ। ਭਗਤੀ ਲਹਿਰ ਇਹ ਪ੍ਰੇਮ ਦੀ ਲਹਿਰ ਹੈ। ਇੱਥੇ ਸਾਰਿਆਂ ਨੂੰ ਗਲਵੱਕੜੀ ਵਿੱਚ ਲੈਣ ਵਾਲਾ ਇਹ ਸੌਦਾ ਹੈ। ਇਸ ਕਰਕੇ ਪ੍ਰੇਮ ਦੇ ਮਾਰਗ ਤੇ ਤੁਰ ਕੇ ਬੰਦਾ ਬੰਦਾ ਬਣ ਜਾਂਦਾ। ਤੇ ਕੱਲ ਵੀ ਮੈਂ ਅਰਜ਼ ਕੀਤੀ ਸੀ, ਗੁਰਮੁਖੋ ਕਦੇ ਨਹੀਂ ਜਾਨ ਵਾਰੀ ਜਾ ਸਕਦੀ ਪ੍ਰੇਮ ਤੋਂ ਬਿਨਾਂ। ਚਾਲੀ ਚਮਕੌਰ ਸਾਹਿਬ ਲੜਦੇ ਐ, ਚਾਲੀ ਮੁਕਤੇ ਮੁਕਤਸਰ ਲੜਦੇ ਐ, ਪ੍ਰੇਮ ਤੋਂ ਬਿਨਾ ਬੰਦਾ ਕਿਵੇਂ ਆਪਣਾ ਆਪ ਨਿਛਾਵਰ ਕਰ ਦੇਗਾ, ਕਿਵੇਂ ਕੁਰਬਾਨ ਕਰ ਦੇਗਾ? ਜੋ ਕੀਤਾ ਗੁਰਸਿੱਖਾਂ ਨੇ, ਸਿੰਘਾਂ ਨੇ, ਪ੍ਰੇਮ ਕਰਕੇ ਕੀਤਾ। ਤੇ ਪ੍ਰੇਮ ਕਰਨਾ ਹੈ ਤੇ ਮੈਂ ਇਹ ਬੇਨਤੀ ਦੀਵਾਨਾਂ 'ਚ ਪਿੱਛੇ ਬਹੁਤ ਵਾਰ ਕੀਤੀ ਹੈ, ਧਿਆਨ ਨਾਲ ਸੁਣਿਓ, ਯਾਦ ਰੱਖਿਓ। ਗੱਡੀ ਸਿੱਖਣੀ ਹੈ ਕਿਸੇ ਡਰਾਈਵਰ ਤੋਂ ਸਿੱਖ, ਲੰਗਰ ਬਣਾਉਣਾ ਸਿੱਖਣਾ ਕਿਸੇ ਲਾਂਗਰੀ ਤੋਂ ਸਿੱਖ, ਢੋਲਕ ਵਜਾਉਣੀ ਸਿੱਖਣੀ ਕਿਸੇ ਢੋਲਕਈਏ ਤੋਂ ਸਿੱਖ, ਆ ਚਿਮਟਾ ਵਜਾਉਣਾ ਸਿੱਖਣਾ ਕਿਸੇ ਚਿਮਟਈਏ ਤੋਂ ਸਿੱਖ, ਵਾਜਾ ਵਜਾਉਣਾ ਸਿੱਖਣਾ ਹੈ ਇਹ ਕਿਸੇ ਵਾਜਾ ਵਜਾਉਣ ਵਾਲੇ ਤੋਂ ਸਿੱਖ, ਰਾਗ ਸਿੱਖਣਾ ਕਿਸੇ ਰਾਗੀ ਤੋਂ ਸਿੱਖ, ਇੱਥੇ ਤੱਕ ਵੀ ਕਹਿ ਦਿਆਂ ਪਾਠ ਸਿੱਖਣਾ ਹੈ ਕਿਸੇ ਪਾਠੀ ਤੋਂ ਸਿੱਖ, ਕਥਾ ਸਿੱਖਣੀ ਹੈ ਕਿਸੇ ਕਥਾ ਵਾਚਕ ਤੋਂ ਸਿੱਖ, ਕੀਰਤਨ ਸਿੱਖਣਾ ਹੈ ਕਿਸੇ ਕੀਰਤਨੀਏ ਤੋਂ ਸਿੱਖ, ਗਾਉਣਾ ਸਿੱਖਣਾ ਹੈ ਕਿਸੇ ਗਾਉਣ ਵਾਲੇ ਤੋਂ, ਸੰਗੀਤਕਾਰ ਤੋਂ ਸਿੱਖ। ਪਰ ਜੇ ਪ੍ਰੇਮ ਸਿੱਖਣਾ ਹੈ ਉਹ ਤੈਨੂੰ ਗੁਰੂ ਨਾਲ ਪਿਆਰ ਕਰਨ ਵਾਲਾ ਪ੍ਰੇਮੀ ਸਿਖਾਏਗਾ। ਪ੍ਰੇਮ ਜ਼ਿੰਦਗੀ ਬਦਲ ਦਿੰਦਾ। ਵੇਖੋ, ਪ੍ਰੇਮ ਕਰਦਾ ਹੈ, ਕਰਦਾ ਕ੍ਰਿਸ਼ਨ ਜੀ ਨੂੰ ਹੈ। ਹੁਣ ਤੂੰ ਕਹਿ ਵੀ ਮੈਂ ਤੇ ਗੁਰੂ ਨਾਨਕ ਨੂੰ ਮੰਨਦਾ ਬਈ, ਮੈਂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਾ ਬੰਦਾ, ਮੈਂ ਕਬੀਰ ਸਾਹਿਬ ਦੇ ਉਹਨਾਂ ਨੂੰ ਪਿਆਰ ਕਰਦਾ। ਪਰ ਤੂੰ ਇਹ ਵੇਖ ਲੈ ਵੀ ਜੇ ਕੋਈ ਰਾਧਾ ਪ੍ਰੇਮੀ ਵੀ ਹੈਗਾ ਨਾ, ਰਾਧਾ ਰਾਧਾ ਕਰਦਾ, ਕੋਈ ਕ੍ਰਿਸ਼ਨ ਕ੍ਰਿਸ਼ਨ ਕਰਦਾ, ਕੋਈ ਰਾਮ ਰਾਮ ਕਰਦਾ, ਜੇ ਉਹ ਪ੍ਰੇਮੀ ਹੈ, ਪਿਆਰ ਕਰਦਾ ਹੈ, ਤੇ ਬਸ ਉਹਦੇ ਤੋਂ ਪਿਆਰ ਕਰਨਾ ਸਿੱਖ ਲੈ। ਜਿਹੜਾ ਅੱਗੇ ਉਹਨੇ ਰਾਧਾ ਨੂੰ ਰੱਖਿਆ, ਤੂੰ ਗੁਰੂ ਨਾਨਕ ਨੂੰ ਰੱਖ ਲੈ, ਤੂੰ ਕਲਗੀਧਰ ਪਾਤਸ਼ਾਹ ਨੂੰ ਰੱਖ ਲੈ, ਪਰ ਪ੍ਰੇਮ ਤੇ ਕਰਨਾ। ਪ੍ਰੇਮ ਦੇ ਵਿੱਚ ਇੱਕ ਮਸਤੀ ਹੁੰਦੀ ਹੈ, ਪ੍ਰੇਮ ਵਿੱਚ ਇੱਕ ਲੋਰ ਹੁੰਦਾ ਹੈ। ਆ ਜਿਹੜੇ ਬੰਦੇ ਸਾਡੇ 'ਚ ਕਹਿੰਦੇ ਆ ਮੇਰਾ ਮਰਨ ਨੂੰ ਜੀ ਕਰਦਾ ਹੈ, ਇਹਦੀ ਜ਼ਿੰਦਗੀ 'ਚੋਂ ਪ੍ਰੇਮ ਮਰ ਗਿਆ। ਪ੍ਰੇਮ ਵਾਲਾ ਜਦੋਂ ਜਿੰਨਾ ਪ੍ਰੇਮ ਘੱਟ ਹੋਵੇ ਜ਼ਿੰਦਗੀ 'ਚ ਲੋਰ ਘੱਟ ਹੁੰਦਾ, ਜ਼ਿੰਦਗੀ ਜਿਉਣ ਦਾ ਸਵਾਦ ਘਟ ਜਾਂਦਾ ਹੈ। ਗੁਰਮੁਖਾ, ਰਾਧਾ ਦਾ ਪ੍ਰੇਮੀ ਬਣ, ਪਰ ਪ੍ਰੇਮੀ ਬਣੀ, ਪਖੰਡੀ ਨਾ ਬਣੀ। ਰਾਮ ਜੀ ਨੂੰ ਮੰਨ ਲੈ, ਪਰ ਪ੍ਰੇਮੀ ਬਣੀ ਰਾਮ ਜੀ ਦਾ, ਭਗਤ ਬਣੀ, ਪਖੰਡੀ ਨਾ ਬਣੀ। ਗੁਰੂ ਨਾਨਕ ਦਾ ਬਣ, ਪ੍ਰੇਮੀ ਬਣੀ। ਦਸ਼ਮੇਸ਼ ਪਿਤਾ ਦਾ ਬਣ, ਪਰ ਪ੍ਰੇਮੀ ਬਣੀ, ਪਖੰਡੀ ਨਾ ਬਣੀ। ਪ੍ਰੇਮ ਹੋਵੇ ਮਨ ਵਿੱਚ, ਤੂੰ ਭਰਿਆ ਭਰਿਆ ਹੋਵੇਂ।
ਤੇਰੇ ਵਿੱਚ ਇੱਕ ਚਮਕ ਹੋਵੇ ਪ੍ਰੇਮ ਦੀ। ਸਬਜੈਕਟ ਕੌਣ ਹੈ, ਅੱਗੇ ਵਾਲਾ ਕੌਣ ਹੈ, ਇਹ ਮਾਇਨੇ ਨਹੀਂ ਰੱਖਦਾ, ਤੇਰਾ ਪ੍ਰੇਮੀ ਹੋਣਾ ਮਾਇਨੇ ਰੱਖਦਾ। ਇਹ ਦੱਸੋ, ਸਵਾਦ ਖਾਣੇ ਵਿੱਚ ਹੁੰਦਾ ਹੈ ਕਿ ਭੁੱਖ 'ਚ? ਸਵਾਦ ਬੋਲ ਕੇ ਦੱਸੋ, ਖਾਣੇ ਵਿੱਚ ਹੁੰਦਾ ਹੈ ਕਿ ਭੁੱਖ 'ਚ? ਬੋਲੋ, ਭੁੱਖ 'ਚ, ਖਾਣੇ 'ਚ ਨਹੀਂ ਹੁੰਦਾ। ਤੈਨੂੰ ਪੀਜ਼ਾ ਸਵਾਦ ਲੱਗਦਾ, ਲਿਆ ਦਿੰਨੇ ਆ, ਆ ਤੇਰੇ ਅੱਗੇ ਰੱਖਤਾ ਲਿਆ ਕੇ, ਚੱਕ ਸਾਰਾ ਹੀ ਖਾ ਜਾ। ਖਾ ਲਿਆ, ਰੱਜ ਗਿਆ, ਢਿੱਡ ਭਰ ਗਿਆ, ਭੁੱਖ ਮਰ ਗਈ। ਹੁਣ ਦੂਜਾ ਫੇਰ ਲਿਆ ਤਾਂ ਆਹ ਲੈ, ਪਰੇ ਲੈ ਜਾਓ, ਮੇਰਾ ਵੇਖਣ ਨੂੰ ਜੀ ਨਹੀਂ ਕਰਦਾ। ਫਿਰ ਸਵਾਦ ਕਾਹਦੇ 'ਚ ਸੀ? ਭੁੱਖ 'ਚ। ਪੀਜ਼ੇ 'ਚ ਕਦੋਂ ਤੋਂ ਸਵਾਦ ਆ ਗਿਆ? ਸਵਾਦ ਭੁੱਖ 'ਚ ਸੀ। ਭੁੱਖਾ ਬੰਦਾ ਦੋ ਦਿਨ ਦਾ, ਸੁੱਕੀਆਂ ਰੋਟੀਆਂ ਦੇ ਦਿਓ, ਨਾ ਅਚਾਰ, ਨਾ ਚਟਣੀ, ਨਾ ਕੋਈ ਹੋਰ ਚੀਜ਼, ਭੁੱਖਾ ਹੈ ਦੋ ਦਿਨ ਦਾ ਭੁੱਖਾ, ਤੇ ਸੁੱਕੀਆਂ ਰੋਟੀਆਂ ਦੇ ਦਿਓ ਦੋ, ਦੱਸੋ ਏਦੂ ਵੱਧ ਸਵਾਦ ਲੱਗੇਗਾ ਉਹਨੂੰ ਕੁਛ? ਚਾਰ ਦਿਨ ਦੇ ਭੁੱਖੇ ਨੂੰ ਸੁੱਕੀਆਂ ਦੋ ਰੋਟੀਆਂ, ਉਦੂੰ ਵੱਧ ਸਵਾਦ ਹੈ ਕਿਸੇ ਚੀਜ਼ 'ਚ? ਅੱਗੇ ਬੋਲ ਕੇ ਦੱਸੋ, ਪੰਜ ਦਿਨ ਹੋ ਗਏ ਪਾਣੀ ਨਹੀਂ ਮਿਲਿਆ, ਮਰ ਚੱਲਿਆ, ਕੰਬ ਰਿਹਾ, ਕਿਸੇ ਮਾਰੂ ਥਲ ਦੇ ਵਿੱਚ ਫਸਿਆ, ਟਿੱਬਿਆਂ ਦਾ ਰੇਤਾ ਹੈ, ਉਸ ਬੰਦੇ ਨੂੰ ਪਾਣੀ ਦੀ ਘੁੱਟ ਪਿਆ ਦਿਓ, ਉਸ ਪਾਣੀ ਤੋਂ ਸਵਾਦ ਕੁਝ ਹੈ ਦੁਨੀਆ 'ਚ? ਬੋਲ ਕੇ ਜਵਾਬ ਦਿਓ ਗੁਰਮੁਖੋ, ਸਵਾਦ ਪਾਣੀ 'ਚ ਹੈ, ਭੁੱਖ 'ਚ ਹੈ, ਪਿਆਸ 'ਚ ਹੁੰਦਾ ਹੈ, ਚੀਜ਼ 'ਚ ਨਹੀਂ ਹੁੰਦਾ। ਅੱਛਾ ਹੁਣ ਬੋਲੋ, ਗੁਰਬਾਣੀ ਸਵਾਦ ਨਹੀਂ ਲੱਗਦੀ, ਪ੍ਰੋਬਲਮ ਕਿੱਥੇ ਹੈ? ਭੁੱਖ ਨਹੀਂ ਤੇਰੇ ਅੰਦਰ। ਗੁਰਬਾਣੀ ਦੀ ਪ੍ਰੋਬਲਮ ਨਹੀਂ, ਇਹ ਤੇਰੀ ਪ੍ਰੋਬਲਮ। ਤੈਨੂੰ ਕਲਗੀਆਂ ਵਾਲਾ ਚੰਗਾ ਨਹੀਂ ਲੱਗਦਾ, ਤੂੰ ਸਾਹਿਬਜ਼ਾਦਿਆਂ ਦੀ ਗੱਲ ਆਈ ਮਾੜਾ ਮੋਟਾ ਆ, ਹੁਣ ਆ ਗੁਰੂ ਨਾਨਕ ਸਾਹਿਬ ਦੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ, ਆਇਆ ਬਾਬਾ ਨਾਨਕ, ਆਇਆ ਬਾਬਾ ਨਾਨਕ, ਉਦਾਂ ਤੈਨੂੰ ਬਾਬਾ ਨਾਨਕ ਪਿਆਰਾ ਨਹੀਂ ਲੱਗਦਾ, ਖਿੱਚ ਨਹੀਂ ਪੈਂਦੀ, ਭੁੱਖ ਨਹੀਂ। ਵਧਾਣਾ ਕੀ ਪੈਣਾ ਫਿਰ? ਭੁੱਖ, ਪਿਆਸ। ਮੈਂ ਤੁਹਾਨੂੰ ਕਹਿਣਾ ਇਹ ਚਾਹੁੰਨਾ, ਨਜ਼ਾਰਾ ਰਾਧਾ ਨੇ ਨਹੀਂ ਦੇਣਾ, ਨਜ਼ਾਰਾ ਤੇਰੇ ਪ੍ਰੇਮ ਨੇ ਦੇਣਾ, ਭੁੱਖ ਨੇ ਦੇਣਾ। ਜਿਨ੍ਹਾਂ ਨੂੰ ਭੁੱਖ ਨਹੀਂ ਸੀ ਉਹਨਾਂ ਨੂੰ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਕੇ ਵੀ ਨਜ਼ਾਰਾ ਨਹੀਂ ਆਇਆ।